ਮੋਗਾ ਦੇ ਕਸਬਾ ਕੋਟ ਈਸੇ ਖਾਂ ਦੇ ਪਿੰਡ ਜਨੇਰ ਦੇ ਵਿੱਚ ਇੱਕ ਦੁਕਾਨਦਾਰ ਨੂੰ ਲੁੱਟਿਆ ਗਿਆ ਹੈ। ਉਸ ਦੀ ਦੁਕਾਨ ਲੁੱਟੀ ਗਈ ਹੈ, ਉਸ ਦੀ ਦੁਕਾਨ ਤੇ ਚੋਰੀ ਹੋ ਗਈ ਹੈ ਤੇ ਚੋਰੀ ਬਹੁਤ ਵੱਡੀ ਹੋਈ ਹੈ। ਸਾਰਾ ਸਮਾਨ ਜਿਹੜਾ ਕਿ ਚੋਰ ਚੁੱਕ ਕੇ ਲੈ ਗਏ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹ ਪਿੰਡ ਜਨੇਰ ਦੀਆਂ ਤਸਵੀਰਾਂ ਨੇ। ਪਿੰਡ ਜਨੇਰ ਦੇ ਵਿੱਚ ਚੋਰੀ ਹੋ ਚੁੱਕੀ ਹੈ। ਚੋਰਾਂ ਨੇ ਕੁਝ ਵੀ ਨਹੀਂ ਛੱਡਿਆ, ਸਾਰਾ ਕੁਝ ਲੁੱਟ-ਪੁੱਟ ਕੇ ਲੈ ਗਏ ਨੇ। ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਤਸਵੀਰਾਂ ਦੇ ਮੁਤਾਬਕ ਇਹ ਜਿਹੜੇ ਚੋਰ ਨੇ ਦੋ ਘੰਟੇ ਇੱਥੇ ਰਹੇ ਨੇ, ਦੋ ਘੰਟੇ ਚੋਰੀ ਕਰਦੇ ਰਹੇ ਨੇ। ਦੋ ਘੰਟਿਆਂ ਬਾਅਦ ਜਿਸ ਤਰ੍ਹਾਂ ਆਰਾਮ ਦੇ ਨਾਲ, ਜਿਸ ਤਰ੍ਹਾਂ ਉਹਨਾਂ ਨੂੰ ਪ੍ਰਸ਼ਾਸਨ ਦਾ ਕੋਈ ਡਰ ਨਹੀਂ ਹੁੰਦਾ, ਤੇ ਆਰਾਮ ਦੇ ਨਾਲ ਇਹ ਸਮਾਨ ਸਾਰਾ ਲੁੱਟ ਕੇ ਫਰਾਰ ਹੋਏ ਨੇ। ਟੌਰ ਦੇ ਨਾਲ ਇਹਨਾਂ ਨੇ ਚੋਰੀ ਕੀਤੀ ਹੈ ਤੇ ਨਾ ਤਾਂ ਕੋਈ ਪ੍ਰਸ਼ਾਸਨ ਦਾ ਇਹਨਾਂ ਨੂੰ ਡਰ ਸੀ ਤੇ ਨਾ ਹੀ ਕਿਸੇ ਹੋਰ ਬੰਦਿਆਂ ਦਾ ਡਰ ਸੀ ਤੇ ਨਾ ਹੀ ਇਹਨਾਂ ਨੂੰ ਕੈਮਰਿਆਂ ਦਾ ਡਰ ਲੱਗਿਆ। ਨਜ਼ਾਰੇ ਦੇ ਨਾਲ ਇਹਨਾਂ ਨੇ ਚੋਰੀ ਕੀਤੀ ਹੈ। ਇਹ ਜਿਹੜੀ ਦੁਕਾਨ ਦੇ ਅ, ਚੋਰੀ ਹੋਈ ਹੈ, ਇਹ ਦੁਕਾਨ ਚੜਤ ਸਿੰਘ ਦੀ ਸੀ। ਚੜਤ ਸਿੰਘ ਦੀ ਦੁਕਾਨ ਦੇ ਵਿੱਚ ਚੋਰੀ ਹੋਈ ਹੈ। ਦੁਕਾਨ ਦੇ ਵਿੱਚੋਂ ਬਹੁਤ ਸਾਰਾ ਸਮਾਨ ਚੋਰੀ ਕੀਤਾ ਗਿਆ ਹੈ, ਜਿਹਦੇ ਵਿੱਚੋਂ ਮੋਟਾ-ਮੋਟਾ ਤੁਸੀਂ ਦੱਸ ਦਿੰਨੇ ਆ ਵੀ ਕੀ ਕੀ ਚੋਰੀ ਹੋਇਆ ਹੈ। ਇੱਕ ਜਨਰੇਟਰ, ਜਨਰੇਟਰ ਵੀ ਅੱਜ ਕੱਲ੍ਹ ਲੈਣਾ ਹੋਵੇ ਤਾਂ ਬਹੁਤ ਮਹਿੰਗਾ ਹੈ। ਇਹਦੇ ਵਿੱਚ ਦੋ ਮੋਟਰਾਂ ਨੇ, ਪੱਖੇ, ਵਾਸ਼ਿੰਗ ਮਸ਼ੀਨ, ਪੰਜ ਕਿਲੋ ਵਾਟ ਦਾ ਸਟੈਪਲੇਜ਼ਰ, ਟੁੱਲੂ ਪੰਪ, ਤਿੰਨ ਸੌ ਫੁੱਟ ਤਾਂਬੇ ਦੀ ਤਾਰ, ਇੰਨਾ ਕੁਝ ਚੋਰੀ ਹੋ ਚੁੱਕਿਆ ਹੈ ਜਿਹੜਾ ਕਿ ਚੜਤ ਸਿੰਘ ਨੇ ਲਿਖਾਇਆ ਹੈ। ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਿਹੜੀ ਅ, ਚੋਰੀ ਹੋਈ ਹੈ। ਨੇ ਚੋਰੀ ਬੜੇ ਸਾਫ਼ ਤਰੀਕੇ ਨਾਲ ਕੀਤੀ ਹੈ ਔਰ ਬਿਨਾਂ ਕਿਸੇ ਡਰ ਦੇ ਕੀਤੀ ਹੈ। ਚੋਰਾਂ ਨੇ ਚੋਰੀ ਕਰਕੇ ਆਰਾਮ ਦੇ ਨਾਲ ਉੱਥੋਂ ਫਰਾਰ ਹੋਏ ਨੇ। ਉਸ ਤੋਂ ਬਾਅਦ ਜਦੋਂ ਸਵੇਰੇ ਚੜਤ ਸਿੰਘ ਆਪਣੀ ਦੁਕਾਨ ਤੇ ਪਹੁੰਚਿਆ ਤੇ ਉਹਨੂੰ ਪਤਾ ਲੱਗਾ ਕਿ ਉਸ ਦੀ ਦੁਕਾਨ ਲੁੱਟੀ ਪੁੱਟੀ ਗਈ ਹੈ। ਫਿਰ ਉਸ ਨੇ ਤੁਰੰਤ ਫੋਨ ਕੀਤਾ ਪ੍ਰਸ਼ਾਸਨ ਨੂੰ। ਐਸਐਚਓ ਗੁਰਵਿੰਦਰ ਸਿੰਘ ਭੁੱਲਰ ਕੋਟ ਈਸੇ ਖਾਂ ਪਹੁੰਚੇ। ਉਹਨਾਂ ਨੇ ਕਿਹਾ ਕਿ ਅਸੀਂ ਸਰਚ ਆਪਰੇਸ਼ਨ ਚਲਾ ਦਿੱਤਾ ਹੈ, ਬੜੀ ਛੇਤੀ ਹੀ ਇਸ ਚੋਰ ਨੂੰ ਗ੍ਰਿਫਤਾਰ ਵੀ ਕਰ ਲਾਂਗੇ, ਕਿਉਂਕਿ ਸਾਨੂੰ ਅੱਜ ਪਤਾ ਲੱਗਾ ਹੈ, ਹੁਣ ਅਸੀਂ ਚੋਰ ਨੂੰ ਜਲਦੀ ਫੜ ਲਵਾਂਗੇ। ਸੀਸੀਟੀਵੀ ਕੈਮਰੇ ਦੇ ਵਿੱਚ ਜੋ ਫੁਟੇਜ ਹੈ, ਉਸ ਦੇ ਆਧਾਰ ਤੇ ਚੋਰ ਨੂੰ ਅਸੀਂ ਗ੍ਰਿਫਤਾਰ ਕਰ ਲਾਂਗੇ। ਚੜਤ ਸਿੰਘ ਨੇ ਕਿਹਾ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਜਲਦੀ ਤੋਂ ਜਲਦੀ ਚੋਰ ਨੂੰ ਫੜਿਆ ਜਾਵੇ ਤਾਂ ਜੋ ਸਾਡਾ ਇੰਨਾ ਕੀਮਤੀ ਸਮਾਨ ਜਿਹੜਾ ਚੋਰੀ ਹੋਇਆ ਹੈ ਉਹ ਵਾਪਸ ਮਿਲ ਜਾਵੇ, ਤਾਂ ਕਿ ਮੈਂ ਗਾਹਕਾਂ ਨੂੰ ਵਾਪਸ ਕਰ ਸਕਾਂ। ਇਹ ਸਾਰਾ ਸਮਾਨ ਗਾਹਕਾਂ ਦਾ ਸੀ, ਇਹ ਮੇਰਾ ਆਪਣਾ ਨਹੀਂ ਸੀ। ਉਸ ਨੇ ਐਸਐਚਓ ਗੁਰਵਿੰਦਰ ਸਿੰਘ ਭੁੱਲਰ ਕੋਟ ਈਸੇ ਖਾਂ ਨੂੰ ਬੇਨਤੀ ਕੀਤੀ ਹੈ ਤੇ ਐਸਐਚਓ ਗੁਰਵਿੰਦਰ ਸਿੰਘ ਭੁੱਲਰ ਨੇ ਕਿਹਾ ਕਿ ਬੜੀ ਛੇਤੀ ਅਸੀਂ ਇਹਨਾਂ ਚੋਰਾਂ ਨੂੰ ਫੜ ਕੇ ਉਹਨਾਂ ਦੇ ਉੱਤੇ ਸਖਤ ਕਾਰਵਾਈ ਕਰ ਦੇਵਾਂਗੇ। ਮੈਂ ਤੁਹਾਡਾ ਆਪਣਾ ਸੋਨੂ ਰਾਏ ਨੂੰ ਦਿਓ ਇਜਾਜ਼ਤ, ਫਿਰ ਕਿਸੇ ਵਿਸ਼ੇ ਤੇ ਮਿਲਦੇ ਹਾਂ, ਤਦ ਤੱਕ ਲਈ ਸਤਿ ਸ੍ਰੀ ਅਕਾਲ।
Audio Jungle.